ਡਰ ਤੇ ਭੈ ਮੁਕਤ ਜਿਹੜਾ ਮਾਹੌਲ ਤਿਆਰ ਕਰਨ ਵਾਸਤੇ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ। ਇਹਦੇ ਨਾਲ ਹੀ ਅਸੀਂ ਜਿਹੜੇ ਸ਼ਰਾਰਤੀ ਜਾਂ ਹੁੱਲੜਬਾਜ਼ ਅਨਸਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਨੇ ਅਜਿਹਾ ਨਵੇਂ ਸਾਲ ਦੀ ਆਮਦ ਦੇ ਮੌਕੇ ਕੋਈ ਕਿਸੇ ਤਰ੍ਹਾਂ ਦੇ ਅਮਨ ਕਾਨੂੰਨ ਦੇ ਵਿੱਚ ਕੋਈ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇ। ਇਸ ਕਦੋਂ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਸੁਰੱਖਿਆ ਤੇ ਵਿਜਲ ਨੂੰ ਕਾਇਮ ਰੱਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਕੁਮਾਰ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਫਲੈਗ ਮਾਰਚ ਦੀਨਾਨਗਰ ਸਬ ਡਿਵੀਜ਼ਨ 'ਚ ਕੀਤਾ ਜਾ ਰਿਹਾ। ਇਹ ਫਲੈਗ ਮਾਰਚ ਲੋਕਾਂ ਵਿੱਚ ਵਿਸ਼ਵਾਸ ਦੀ ਭਾਵਨਾ ਪੈਦਾ ਕਰਨੀ ਅਤੇ ਡਰ ਤੇ ਭੈ ਮੁਕਤ ਜਿਹੜਾ ਮਾਹੌਲ ਤਿਆਰ ਕਰਨ ਵਾਸਤੇ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ। ਇਹਦੇ ਨਾਲ ਹੀ ਅਸੀਂ ਜਿਹੜੇ ਸ਼ਰਾਰਤੀ ਜਾਂ ਹੁੱਲੜਬਾਜ਼ ਅਨਸਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਨੇ ਅਜਿਹਾ ਨਵੇਂ ਸਾਲ ਦੀ ਆਮਦ ਦੇ ਮੌਕੇ ਕੋਈ ਕਿਸੇ ਤਰ੍ਹਾਂ ਦੇ ਅਮਨ ਕਾਨੂੰਨ ਦੇ ਵਿੱਚ ਕੋਈ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇ।
ਸਰ, ਪੁਲਿਸ ਵੱਲੋਂ ਤਾਂ ਹਰ ਜਦੋਂ ਕੋਈ ਦਿਨ ਤਿਉਹਾਰ ਜਾਂ ਕੋਈ ਇੱਦਾਂ ਦਾ ਹੁੰਦਾ ਤੇ ਉਹਨਾਂ ਵੱਲੋਂ ਫਲੈਗ ਮਾਰਚ ਕੱਢੀ ਜਾਂਦੀ ਹੈ ਬਾਜ਼ਾਰਾਂ ਵਿੱਚ, ਸਾਰੇ ਕੱਢੀ ਜਾਂਦੀ ਹੈ। ਫਿਰ ਵੀ ਸਰ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਾਂ ਮਤਲਬ ਕਿ ਆਪਣੇ ਇਸ ਤਰ੍ਹਾਂ ਦੇ ਆਮ ਸ਼ਰਾਰਤੀ ਜਿਹੋ ਜਿਹੇ ਕੰਮ ਕਰਦੇ ਪਏ, ਜਿਹਦੇ ਨਾਲ ਮਤਲਬ ਜ਼ਿਆਦਾ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਿਆ।
ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿੰਨਾ ਵੀ ਕ੍ਰਾਈਮ ਹੋ ਰਿਹਾ, ਉਹ ਲਗਭਗ ਸਾਰਾ ਪੁਲਿਸ ਵੱਲੋਂ ਜਿਹੜਾ ਟਰੇਸ ਕੀਤਾ ਜਾ ਰਿਹਾ। ਜਿੰਨੇ ਵੀ ਲੁੱਟਾਂ ਖੋਹਾਂ ਕਰਨ ਵਾਲੇ ਨੇ, ਉਹ ਕਾਫੀ ਜਿਹੜੇ ਕ੍ਰਿਮੀਨਲ ਨੇ ਅਸੀਂ ਫੜ ਕੇ ਅੰਦਰ ਦਿੱਤੇ ਨੇ। ਔਰ ਕੋਈ ਵੀ ਵਾਰਦਾਤ ਹੁੰਦੀ ਆ, ਸਾਡਾ ਇਹ ਲੋਕਾਂ ਨੂੰ ਵਿਸ਼ਵਾਸ ਅਸੀਂ ਦਿਵਾਉਣਾ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੇ ਕ੍ਰਿਮੀਨਲ ਨੂੰ ਜਿਹੜਾ ਬਖਸ਼ਿਆ ਨਹੀਂ ਜਾਏਗਾ। ਜੇ ਕੋਈ ਕ੍ਰਾਈਮ ਕਰਦਾ ਤੇ ਉਹਨੂੰ ਫੜ ਕੇ ਜਿਹੜਾ ਕਾਨੂੰਨ ਅਨੁਸਾਰ ਜਿਹੜਾ ਜੇਲ੍ਹ ਭੇਜਿਆ ਜਾਵੇ। ਔਰ ਗੁਰਦਾਸਪੁਰ ਜਿਹੜਾ ਬਾਰਡਰ ਦੇ ਉੱਤੇ ਜਿਹੜਾ ਮੌਜੂਦ ਹੋਣ ਕਰਕੇ ਤੇ ਅੱਤਵਾਦ ਦੇ ਨਜ਼ਰੀਏ ਤੋਂ ਜਾਂ ਅੱਤਵਾਦੀ ਕਾਰਵਾਈ ਦੇ ਨਜ਼ਰੀਏ ਤੋਂ ਜਿਹੜਾ ਪੂਰੀ ਚੌਕਸੀ ਰੱਖੀ ਜਾ ਰਹੀ ਆ। ਅਸੀਂ ਹਥਿਆਰਬੰਦ ਜਿਹੜੀਆਂ ਆਪਣੀ ਪੈਟਰੋਲਿੰਗ ਔਰ ਜਿਹੜੇ ਜਵਾਨ ਨੇ ਉਹ ਤਾਇਨਾਤ ਕੀਤੇ ਨੇ ਔਰ ਹਰ ਪੱਖੋਂ ਜਿਹੜੀ ਆ ਲੋਕਾਂ ਨੂੰ ਸੁਰੱਖਿਆ ਜਿਹੜੀ ਬਣਾ ਕੇ ਦਿੱਤੀ ਜਾਏਗੀ।